ਕਿ ਉਹ ਇਹ ਮਹਿਸੂਸ ਨਾ ਕਰਨ ਕਿ ਸ਼ਾਇਦ ਅਸੀਂ ਸਮਾਜ ਤੋਂ ਘਟ ਗਏ। ਤੇ ਖੇਡਾਂ ਵਾਸਤੇ ਤਾਂ ਕਿ ਉਹਨਾਂ ਬੱਚਿਆਂ ਨੂੰ ਜਾਂ ਸਾਡੇ ਨੌਜਵਾਨਾਂ ਨੂੰ ਇੱਧਰ ਉੱਧਰ ਜਿਹੜੀ ਸੋਚ ਭਟਕਾਉਣ ਤੋਂ ਰੋਕਣ ਲਈ ਖੇਡਾਂ ਵੱਲ ਪ੍ਰੇਰਿਤ ਕੀਤਾ ਜਾਵੇ, ਪੰਜਾਬ 'ਚ ਤਿੰਨ ਹਜ਼ਾਰ ਤਿਰਾਸੀ ਪੇਂਡੂ ਖੇਡ ਮੈਦਾਨ ਤਿਆਰ ਕੀਤੇ ਜਾ ਰਹੇ ਨੇ। ਤੇ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਤਿੰਨ ਤਿੰਨ ਪੀੜ੍ਹੀਆਂ ਜਿਹੜੀਆਂ ਇੱਕੋ ਗਰਾਊਂਡ 'ਚ ਖੇਡ ਰਹੀਆਂ ਨੇ, ਪੋਤਾ ਵੀ ਉਸੇ ਗਰਾਊਂਡ 'ਚ, ਦਾਦਾ ਵੀ ਉਸੇ ਗਰਾਊਂਡ 'ਚ, ਤੇ ਉਸ ਪੋਤੇ ਦਾ ਜਿਹੜਾ ਬਾਪੂ ਹੈ ਉਹ ਵੀ ਉਸੇ ਗਰਾਊਂਡ 'ਚ। ਅਸੀਂ ਜਾਂਦੇ ਸੀ ਤਾਂ ਲੋਕ ਕਹਿੰਦੇ ਸੀ ਸਾਡਾ ਸਕੂਲ ਜਿਹੜਾ ਉਹ ਅੱਠਵੀਂ ਦਾ ਦਸਵੀਂ ਦਾ ਕਰ ਦਿਓ ਜੀ। ਮੈਂ ਪੁੱਛਦਾ ਸੀਗਾ ਦਸਵੀਂ ਵਾਲਾ ਸਕੂਲ ਕਿੰਨੀ ਦੂਰ ਹੈ? ਪੰਜ ਕਿਲੋਮੀਟਰ ਹੈ ਜੀ, ਛੇ ਕਿਲੋਮੀਟਰ ਹੈ ਜੀ, ਦਸ ਕਿਲੋਮੀਟਰ ਹੈ। ਪੰਜ ਕਿਲੋਮੀਟਰ ਤਾਂ ਦਸ ਕਿਲੋਮੀਟਰ ਵੀ ਬੱਚੇ। ਸਿੱਖਾਂ ਦੇ ਪਵਿੱਤਰ ਤਖਤ ਸਾਹਿਬਾਨ ਤਿੰਨ ਸ਼ਹਿਰ ਨੇ, ਸ਼੍ਰੀ ਅਨੰਦਪੁਰ ਸਾਹਿਬ ਜੀ, ਸ਼੍ਰੀ ਅਨੰਦਪੁਰ ਸਾਹਿਬ ਤੇ ਸ੍ਰੀ ਤਲਵੰਡੀ ਸਾਬੋ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦਿੱਤਾ ਗਿਆ। ਵਿਧਾਨ ਸਭਾ ਪਹਿਲੀ ਵਾਰ ਹੋਇਆ ਆਜ਼ਾਦੀ ਤੋਂ ਬਾਅਦ ਜਦੋਂ ਦਾ ਪੰਜਾਬ ਬਣਿਆ ਕਿ ਵਿਧਾਨ ਸਭਾ ਚੱਲ ਕੇ ਚੰਡੀਗੜ੍ਹੋਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਗੁਰੂ ਦੇ ਚਰਨਾਂ ਦੇ ਵਿੱਚ ਲਾਈ ਗਈ। ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ, ਜਿਹਦੇ ਵਿੱਚ ਲੋਕਾਂ ਨੂੰ, ਖਾਸ ਤੌਰ ਤੇ ਬਜ਼ੁਰਗਾਂ ਨੂੰ ਵੱਖ-ਵੱਖ ਧਾਰਮਿਕ ਸਥਾਨਾਂ ਦੀ ਯਾਤਰਾ ਕਰਾਈ ਜਾਂਦੀ ਹੈ। ਬਹੁਤ ਸਾਰੇ ਮੈਨੂੰ ਫੋਨ ਆਉਂਦੇ ਨੇ ਜਾਂ ਮੈਂ ਮਿਲਦਾ ਵੀ ਰਹਿਣਾ, ਵੀਡੀਓ ਵੀ ਦੇਖਦਾ ਰਹਿਣਾ। ਬਹੁਤ ਸਾਰੇ ਬਜ਼ੁਰਗ ਇਹੋ ਜਿਹੇ ਨੇ ਕਿ ਸੱਤਰ ਸਾਲ ਦੀ ਉਮਰ ਹੈ ਜੀ, ਪਹਿਲੀ ਵਾਰ ਦਰਬਾਰ ਸਾਹਿਬ ਮੱਥਾ ਟੇਕਣ ਜਾ ਰਹੇ ਹਾਂ ਜ਼ਿੰਦਗੀ 'ਚ, ਪਹਿਲੀ ਵਾਰ ਸਾਲਾਸਰ ਜਾ ਰਹੇ ਹਾਂ ਜੀ, ਪਹਿਲੀ ਵਾਰ ਰਾਮ ਤੀਰਥ ਚੱਲੇ ਹਾਂ ਜੀ ਮੱਥਾ ਟੇਕਣ, ਪਹਿਲੀ ਵਾਰ ਅਨੰਦਪੁਰ ਸਾਹਿਬ, ਪਹਿਲੀ ਵਾਰ ਅਜਮੇਰ ਸ਼ਰੀਫ ਚੱਲੇ ਹਾਂ ਜੀ। ਹਰ ਧਰਮ ਦੇ ਜਿੰਨੇ ਵੀ ਧਾਰਮਿਕ ਸਥਾਨ ਨੇ ਉੱਥੇ ਵਾਸਤੇ ਅਸੀਂ ਬੱਸਾਂ ਚਲਾਵਾਂਗੇ। ਜਿਸ ਤਰ੍ਹਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਮਨਾਇਆ, ਬਿਲਕੁਲ ਉਸੇ ਤਰ੍ਹਾਂ ਹੀ ਸ੍ਰੀ ਗੁਰੂ ਰਵਿਦਾਸ ਜੀ ਦਾ ਸਾਢੇ ਛੇ ਸੌ ਸਾਲਾ ਆ ਰਿਹਾ ਹੈ। ਇੱਕ ਫਰਵਰੀ ਨੂੰ ਪ੍ਰਕਾਸ਼ ਪੁਰਬ ਹੈ, ਉਸ ਤੋਂ ਬਾਅਦ ਅਗਲੀ ਵੀਹ ਫਰਵਰੀ ਤੱਕ, ਅਗਲੇ ਸਾਲ ਦੀ ਵੀਹ ਫਰਵਰੀ ਛੱਬੀ ਤੱਕ ਸਾਢੇ ਛੇ ਸੌ ਸਾਲਾਂ ਦੀਆਂ ਤਿਆਰੀਆਂ, ਉਹਦੇ ਸਮਾਗਮ ਬਿਲਕੁਲ ਉਸੇ ਤਰ੍ਹਾਂ ਹੋਣਗੇ ਜਿਸ ਤਰ੍ਹਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਮਨਾਏ ਗਏ ਨੇ। ਕਿਉਂਕਿ ਸ੍ਰੀ ਗੁਰੂ ਰਵਿਦਾਸ ਜੀ ਹੁਸ਼ਿਆਰਪੁਰ ਜ਼ਿਲ੍ਹੇ ਦੇ ਖੁਰਾਲਗੜ੍ਹ ਪਿੰਡ ਦੇ ਵਿੱਚ ਬੜਾ ਸਮਾਂ ਉਹਨਾਂ ਨੇ ਆਪਣੇ ਜੀਵਨ ਦਾ ਬਿਤਾਇਆ ਤੇ ਉਹਨਾਂ ਦੀ ਬਾਣੀ ਜਿਹੜੀ ਹੈ ਉਹ ਪਵਿੱਤਰ ਤੇ ਮਹਾਨਤਮ ਦੁਨੀਆ ਦਾ ਜਿਹੜਾ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਸੜਕ ਸੁਰੱਖਿਆ ਫੋਰਸ, ਇਹ ਨਵੀਂ ਕਿਸਮ ਦੀ ਇੱਕ ਅਸੀਂ ਪਹਿਲ ਕੀਤੀ ਜਿਹੜੀ ਜਿਹਦੀ ਦੇਸ਼ ਦੇ ਵਿੱਚ ਬਹੁਤ ਪ੍ਰਸ਼ੰਸਾ ਹੋ ਰਹੀ ਹੈ। ਪੰਜਾਬ ਜਿਹੜਾ ਉਹ ਸਭ ਤੋਂ ਟੌਪ ਤੇ ਸੀ ਸੜਕ ਹਾਦਸਿਆਂ ਦੇ ਵਿੱਚ, ਮੌਤਾਂ ਦੇ ਵਿੱਚ। ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ ਤਾਂ ਮੈਂ ਉੱਥੇ ਡਾਟਾ ਕਢਾਇਆ ਸੀ, ਉਸ ਵੇਲੇ ਚੌਦਾਂ ਜਾਂ ਪੰਦਰਾਂ ਪਰ ਡੇ ਇੱਕ ਦਿਨ 'ਚ ਚੌਦਾਂ ਜਾਂ ਪੰਦਰਾਂ ਮੌਤਾਂ ਇੱਕ ਦਿਨ 'ਚ, ਜੇ ਇਹਨੂੰ ਆਪਾਂ ਮਹੀਨਿਆਂ ਨਾਲ ਤੇ ਸਾਲ ਨਾਲ ਗੁਣਾ ਕਰ ਲਈਏ ਤਾਂ ਪੰਜ ਹਜ਼ਾਰ ਤੋਂ ਉੱਪਰ ਬਣਦਾ ਜੀ। ਐਸਐਸਐਫ ਬਣਾਈ, ਸੜਕ ਸੁਰੱਖਿਆ ਫੋਰਸ, ਤੇ ਤੁਹਾਨੂੰ ਜਾਣ ਕੇ ਹੈਰਾਨੀ ਹੋਊਗੀ ਕਿ ਹੁਣ ਤੱਕ ਸੜਕ ਤੇ ਔਨ the spot ਜਿਹੜੀਆਂ ਮੌਤਾਂ ਹੁੰਦੀਆਂ ਸੀ, ਉਹਨਾਂ ਦੇ ਵਿੱਚ ਅੜਤਾਲੀ ਤੋਂ ਪੰਜਾਹ ਪਰਸੈਂਟ ਦੀ ਕਮੀ ਆ ਗਈ। ਇਹ ਮੈਂ ਨਹੀਂ ਕਹਿ ਰਿਹਾ, ਇਹ ਇੱਕ ਰਾਜ ਸਭਾ ਦੇ ਵਿੱਚ ਸਵਾਲ ਆਇਆ ਤਾਂ ਉੱਥੇ ਦੇਸ਼ ਦੇ ਟਰਾਂਸਪੋਰਟ ਮੰਤਰੀ ਨੇ ਇੱਕ ਜਵਾਬ ਦੌਰਾਨ ਦੱਸਿਆ, ਤੇ ਹੁਣ ਉਹ ਕਈ ਸੂਬੇ ਸਾਥੋਂ ਉਹਦੇ ਬਾਰੇ ਪੁੱਛ ਰਹੇ ਨੇ ਕਿ ਕਿਸ ਤਰ੍ਹਾਂ ਇਹ ਟ੍ਰੇਨਿੰਗ ਦਿੱਤੀ ਤੇ ਉਹਨਾਂ ਕੋਲੇ ਕੀ ਕੀ ਐਸਐਸਐਫ ਵਾਲਿਆਂ ਕੋਲੇ ਰਾਤ ਜਾਂ ਕੈਸ਼, ਉਹ ਵੀ ਉਹਨਾਂ ਲੋਕਾਂ ਦੇ ਘਰਾਂ 'ਚ ਪਹੁੰਚਾਇਆ, ਕਿਉਂਕਿ ਜਦੋਂ ਐਕਸੀਡੈਂਟ ਹੋ ਜਾਂਦਾ ਆਪਾਂ ਇਹ ਨਹੀਂ ਦੇਖਦੇ ਕਿ ਮੇਰਾ ਪਰਸ ਕਿੱਥੇ ਹੈ, ਕੋਈ ਪਰਿਵਾਰ ਹੈ, ਵਿਆਹ ਤੇ ਜਾ ਰਿਹਾ, ਉਹ ਤਾਂ ਜਾਨ ਬਚਾਉਣ ਦੀ ਉਦੋਂ ਲੱਗੀ ਹੁੰਦੀ ਹੈ, ਉਦੋਂ ਕੋਈ ਪਰਸ ਦੇਖਣ ਦੀ ਜਾਂ ਸੋਨਾ ਸਾਂਭਣ ਦੀ ਥੋੜੀ ਹੁੰਦੀ ਹੈ। ਆਮ ਤੌਰ ਤੇ ਕੋਈ ਕੋਈ ਲੈ ਜਾਂਦਾ ਸੀ, ਕੋਈ ਚੋਰੀ ਹੋ ਜਾਂਦੇ ਸੀ ਉਹ ਚੀਜ਼ਾਂ, ਪਰ ਸੜਕ ਸੁਰੱਖਿਆ ਫੋਰਸ ਨੂੰ ਇਸ ਤਰ੍ਹਾਂ ਦੀ ਟ੍ਰੇਨਿੰਗ ਦਿੱਤੀ ਗਈ ਹੈ ਕਿ ਕੁਝ ਬੰਦੇ ਜਿਹੜੇ ਉਹ ਫਸਟ ਏਡ ਦੇ ਕੇ ਬਲੀਡਿੰਗ ਰੋਕਣਗੇ, ਹਸਪਤਾਲ ਲੈ ਜਾਣਗੇ, ਬਾਕੀ ਬੰਦੇ ਉਸ ਗੱਡੀ ਦੇ ਵਿੱਚ ਜੋ ਸਮਾਨ ਹੈ ਉਹਨੂੰ ਲਿਖਣਗੇ, ਕੈਮਰੇ ਤੇ ਉਹਦੀ ਵੀਡੀਓ ਬਣੂਗੀ ਤੇ ਉਹਨਾਂ ਨੂੰ ਫਿਰ ਉਸ ਤੋਂ ਬਾਅਦ ਚ ਉਹਨਾਂ ਨੂੰ ਵਾਰਸਾਂ ਨੂੰ ਉਹ ਦੇ ਕੇ ਆਉਣਗੇ। ਪਿੰਡਾਂ ਦੇ ਵਿਕਾਸ ਵਾਸਤੇ ਤੇਰਾਂ ਹਜ਼ਾਰ ਤੋਂ ਵੱਧ ਛੱਪੜਾਂ ਦੀ ਸਫਾਈ, ਪਿੰਡਾਂ ਦੇ ਵਿੱਚ ਲਾਇਬ੍ਰੇਰੀ ਸਕੀਮ ਦੇ ਵਿੱਚ ਦੋ ਸੌ ਪਚੱਤਰ ਮਾਡਰਨ ਲਾਇਬ੍ਰੇਰੀਆਂ ਬਣਾਈਆਂ ਜਾ ਰਹੀਆਂ ਨੇ, ਬਣਾ ਬਣ ਗਈਆਂ ਨੇ, ਹੋਰ ਵੀ ਬਣਾਈਆਂ ਜਾਣਗੀਆਂ। ਤਰਤਾਲੀ ਹਜ਼ਾਰ ਕਿਲੋਮੀਟਰ ਸੜਕਾਂ ਜਿਹੜੀਆਂ, ਟੋਟਲ ਪੈਂਹਠ ਹਜ਼ਾਰ ਕਿਲੋਮੀਟਰ ਹੈ, ਤਰਤਾਲੀ ਹਜ਼ਾਰ ਕਿਲੋਮੀਟਰ ਦੀਆਂ ਸੜਕਾਂ ਜਿਹੜੀਆਂ ਉਹ ਬਹੁਤ ਸ਼ਾਨਦਾਰ ਬਣਾਈਆਂ ਜਾ ਰਹੀਆਂ ਨੇ ਤੇ ਕੁਆਲਿਟੀ ਪੱਖੋਂ ਕੋਈ ਸਮਝੌਤਾ ਨਹੀਂ ਕੀਤਾ ਜਾਊਗਾ। ਪੇਂਡੂ ਲਿੰਕ ਸੜਕਾਂ ਤੇ ਮਿੰਨੀ ਬੱਸਾਂ ਚਲਾਉਣ ਵਾਸਤੇ ਸੋਲਾਂ ਸੌ ਤੋਂ ਵੱਧ ਪਰਮਿਟ ਜਿਹੜੇ ਨੇ ਉਹ ਜਾਰੀ ਕੀਤੇ ਜਾ ਚੁੱਕੇ ਨੇ, ਜਿਹਦੇ 'ਚ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਨੇ ਉਹ ਪਰਮਿਟ ਲੈ ਕੇ ਆਪਣਾ ਸਵੈ ਰੋਜ਼ਗਾਰ ਦੇ ਅੰਤਰਗਤ ਕੰਮ ਕਾਰ ਕਰ ਸਕਦੇ। ਈਜੀ ਰਜਿਸਟਰੀ ਹੈ, ਜ਼ਮੀਨਾਂ ਦੀ ਰਜਿਸਟਰੀ ਕਰਾਉਣ ਵਾਸਤੇ ਤਹਿਸੀਲਾਂ ਚੋਂ ਵਿਚੋਲਾ ਕਰ ਚਲ ਖਤਮ ਕੀਤਾ। ਬੜੀ ਰਿਸ਼ਵਤ ਦੀਆਂ ਸ਼ਿਕਾਇਤਾਂ ਆਉਂਦੀਆਂ ਸੀ ਤਹਿਸੀਲਾਂ ਚੋਂ। ਈਜੀ ਰਜਿਸਟਰੀ ਨਾਲ ਜੁਲਾਈ ਤੋਂ ਦਸੰਬਰ ਤੱਕ ਦੋ ਹਜ਼ਾਰ ਪੱਚੀ ਤੱਕ ਤਿੰਨ ਲੱਖ ਸੱਤਰ ਹਜ਼ਾਰ ਤੋਂ ਵੱਧ ਰਜਿਸਟਰੀਆਂ ਹੋਈਆਂ ਨੇ। ਜਿਹੜੀ ਹੈ ਘਰੇਲੂ ਮਾਵਾਂ ਭੈਣਾਂ ਉਹ ਘਰੇ ਬੈਠੀਆਂ ਉਹ ਜਨਰੇਟ ਕਰ ਰਹੀਆਂ ਨੇ। ਮੈਂ ਅੱਜ ਇਸ ਮੌਕੇ ਤੇ ਇਹੀ ਗੱਲ ਕਹੂੰਗਾ ਕਿ ਪੰਜਾਬ ਦੀ ਤਰੱਕੀ ਵਾਸਤੇ ਆ ਸਾਡੇ ਦਿਲ ਦੇ ਵਿੱਚ ਬਹੁਤ ਉਬਾਲ ਨੇ, ਜਜ਼ਬੇ ਨੇ, ਬਹੁਤ ਸਾਲ ਪਿੱਛੇ ਰਹਿ ਗਏ।
ਹੁਣ ਮਹੀਨਿਆਂ ਦੇ ਵਿੱਚ ਨਹੀਂ, ਘੰਟਿਆਂ ਦੇ ਵਿੱਚ ਉਹ ਪਿਛਲਾ ਜਿਹੜਾ ਟਾਈਮ ਹੈ ਉਹਨੂੰ ਕਵਰ ਕਰਨਾ ਪੈਣਾ। ਮੈਡੀਕਲ ਕਾਲਜ ਹੁਸ਼ਿਆਰਪੁਰ ਦੇ ਵਿੱਚ ਉਹਦੀ ਸਾਰੀ ਫਾਰਮੈਲਿਟੀ ਹੋ ਗਈ ਹੈ, ਆਉਣ ਵਾਲੇ ਦਿਨਾਂ 'ਚ ਉਹਦੀ ਉਸਾਰੀ ਸ਼ੁਰੂ ਹੋ ਜਾਊਗੀ। ਉਹਦਾ ਸਾਰਾ ਜਿਹੜਾ ਟੈਂਡਰ ਵਗੈਰਾ ਉਹ ਸਾਰਾ ਹੋ ਗਿਆ ਔਰ ਬਿਲਡਿੰਗ ਪਹਿਲਾਂ ਹੀ ਆਪਾਂ ਸਿਲੈਕਟ ਕਰ ਚੁੱਕੇ ਹਾਂ। ਮੈਡੀਕਲ ਕਾਲਜ ਹੁਸ਼ਿਆਰਪੁਰ ਨੂੰ ਮਿਲੂਗਾ। ਹੁਸ਼ਿਆਰਪੁਰ ਪਹਿਲਾਂ ਪੰਜਾਬ ਯੂਨੀਵਰਸਿਟੀ ਹੁਸ਼ਿਆਰਪੁਰ ਦੇ ਬਾਵਜੂਦ ਵੀ ਤੁਸੀਂ ਹੈਰਾਨ ਹੋ ਜਾਓਗੇ ਸੋਚ ਕੇ ਕਿ ਪੰਜਾਬ ਪਹਿਲਾ ਸੂਬਾ ਜਿਹਦੇ ਕੋਲ ਆਪਣੀ ਰਾਜਧਾਨੀ ਹੈ ਨਹੀਂ, ਪੰਜਾਬ ਦੀ ਰਾਜਧਾਨੀ ਹੈ ਨਹੀਂ। ਔਰ ਰਾਜਧਾਨੀ ਨੂੰ ਖੋਹਣ ਵਾਸਤੇ ਨਿੱਤ ਨਵੀਂ ਕੋਈ ਸਕੀਮ ਕੱਢ ਲੈਂਦੇ ਆ। ਆਹ ਕਾਨੂੰਨ ਆਊਗਾ, ਆ ਚੰਡੀਗੜ੍ਹ ਨੂੰ ਅਸੀਂ ਅਲੱਗ ਕਰ ਦਾਂਗੇ, ਚੰਡੀਗੜ੍ਹ ਦਾ ਜਿਹੜਾ ਪ੍ਰਸ਼ਾਸਕ ਹੈ ਉਹ ਹੁਣ ਸੈਂਟਰ ਦੇ ਥੱਲੇ ਆ ਜਾਊਗਾ, ਉਹਦੇ ਥੱਲੇ ਆ ਜਾਊਗਾ। ਫਿਰ ਪੰਜਾਬ ਯੂਨੀਵਰਸਿਟੀ ਜਿਹੜੀ ਹੈ, ਜਿਹਦਾ ਹੁਸ਼ਿਆਰਪੁਰ ਨਾਲ ਬਹੁਤ ਪੁਰਾਣਾ ਨਾਤਾ ਹੈ, ਉਹਦਾ ਰੌਲਾ ਪੈ ਜਾਂਦਾ। ਸੋ ਮੈਂ ਅੱਜ ਗਣਤੰਤਰ ਦਿਵਸ ਦੇ ਮੌਕੇ ਤੇ ਇਹ ਵੀ ਕਹਿਣਾ ਚਾਹੁੰਦਾ ਕਿ ਪੰਜਾਬ ਨੂੰ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਜਿਹੜੀ ਹੈ ਉਹਨੂੰ ਦਿਵਾਉਣ ਵਾਸਤੇ ਵੀ ਅਸੀਂ ਅੱਡੀ ਚੋਟੀ ਦਾ ਜ਼ੋਰ ਲਾਵਾਂਗੇ ਜਿੱਥੇ ਤੱਕ। ਦੇ ਬਾਵਜੂਦ ਵੀ ਤੁਸੀਂ ਹੈਰਾਨ ਹੋ ਜਾਓਗੇ ਸੋਚ ਕੇ ਕਿ ਪੰਜਾਬ ਪਹਿਲਾ ਸੂਬਾ ਜਿਹਦੇ ਕੋਲ ਆਪਣੀ ਰਾਜਧਾਨੀ ਹੈ ਨਹੀਂ, ਪੰਜਾਬ ਦੀ ਰਾਜਧਾਨੀ ਹੈ ਨਹੀਂ। ਔਰ ਰਾਜਧਾਨੀ ਨੂੰ ਖੋਹਣ ਵਾਸਤੇ ਨਿੱਤ ਨਵੀਂ ਕੋਈ ਸਕੀਮ ਕੱਢ ਲੈਂਦੇ ਆ। ਆਹ ਕਾਨੂੰਨ ਆਊਗਾ, ਆ ਚੰਡੀਗੜ੍ਹ ਨੂੰ ਅਸੀਂ ਅਲੱਗ ਕਰ ਦਾਂਗੇ, ਚੰਡੀਗੜ੍ਹ ਦਾ ਜਿਹੜਾ ਪ੍ਰਸ਼ਾਸਕ ਹੈ ਉਹ ਹੁਣ ਸੈਂਟਰ ਦੇ ਥੱਲੇ ਆ ਜਾਊਗਾ, ਉਹਦੇ ਥੱਲੇ ਆ ਜਾਊਗਾ। ਫਿਰ ਪੰਜਾਬ ਯੂਨੀਵਰਸਿਟੀ ਜਿਹੜੀ ਹੈ, ਜਿਹਦਾ ਹੁਸ਼ਿਆਰਪੁਰ ਨਾਲ ਬਹੁਤ ਪੁਰਾਣਾ ਨਾਤਾ ਹੈ, ਉਹਦਾ ਰੌਲਾ ਪੈ ਜਾਂਦਾ। ਸੋ ਮੈਂ ਅੱਜ ਗਣਤੰਤਰ ਦਿਵਸ ਦੇ ਮੌਕੇ ਤੇ ਇਹ ਵੀ ਕਹਿਣਾ ਚਾਹੁੰਦਾ ਕਿ ਪੰਜਾਬ ਨੂੰ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਜਿਹੜੀ ਹੈ ਉਹਨੂੰ ਦਿਵਾਉਣ ਵਾਸਤੇ ਵੀ ਅਸੀਂ ਅੱਡੀ ਚੋਟੀ ਦਾ ਜ਼ੋਰ ਲਾਵਾਂਗੇ ਜਿੱਥੇ ਤੱਕ।